ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਜੀ ਜੱਟ ਸਿੱਖ ਪਰਿਵਾਰ ਦੀ ਲੜਕੀ ਕਨੇਡਾ ਪੀਆਰ ਡੇਟ ਔਰ ਬਰਥ ਹੈਗਾ 95 ਦਾ ਤੇ ਵਧੀਆ ਚੰਗੇ ਪਰਿਵਾਰ ਦੀ ਕੁੜੀ ਐ ਤੇ ਵਧੀਆ ਉਥੇ ਜੌਬ ਆਉਦੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਚਾਹੇ ਵਰਕ ਪਰਮਿਟ ਤੇ ਹੋਵੇ ਚਾਹੇ ਕਨੇਡਾ ਪੱਕਾ ਹੋਵੇ ਪੀਆਰ ਹੋਵੇ ਤੇ ਆਪਾਂ ਨੂੰ ਕੀ ਕਹਿੰਦੇ ਨੇ 10 ਤੋਂ 15 ਕਿਲੇ ਜ਼ਮੀਨ ਚਾਹੀਦੀ ਹੈ ਜੀ ਜ਼ਮੀਨ 10 10 ਕੇਲੀਆਂ ਤੋਂ ਘੱਟ ਤਾਂ ਹੋਵੇ ਨਾ ਵੱਧ ਜਿੰਨੀ ਮਰਜ਼ੀ ਹੋਵੇ ਪਰਿਵਾਰ ਵਿਆਹ ਵਧੀਆ ਕਰਦਾ ਜੀ ਤੇ ਇੱਕ ਗੱਲ ਮੇਰੀ ਹੋਰ ਧਿਆਨ ਨਾਲ ਸੁਣਦੇ ਹੋ ਇੱਥੇ ਡਾਟਾ ਦੇਖ ਕੇ ਫੋਨ ਨਾ ਦੱਬਣ ਲੱਗ ਜਿਓ ਵੀ ਆਹ ਜੀ ਫੋਨ ਦੱਬ ਦिए ਮੈਨੂੰ ਤੁਸੀਂ ਜੇ ਤਾਂ ਕਮੈਂਟਾਂ ਦੇ ਵਿੱਚ ਆਪਦਾ ਡੇਟ ਆਰ ਬਰਥ ਤੇ ਜ਼ਮੀਨ ਭੇਜੋ ਜੀ ਨੇ ਰਿਸ਼ਤਾ ਕਰਨਾ ਉਹੀ ਜੇ ਬੇਫੂਜੂਲਾ ਮੈਨੂੰ ਫੋਨ ਨਾ ਕਰਿਓ ਜੀ ਬਾਕੀ ਉਧਰ ਤੁਸੀਂ ਮੇਰੇ ਨੰਬਰ ਤੇ ਫੋਟੋ ਤੇ ਬਾਇਓ ਡਾਟਾ ਭੇਜ ਸਕਦੇ ਹੋ ਹਾਂਜੀ ਸ਼ਾਸਤਰੀ ਕੱਲ ਮੈਂ ਤੁਹਾਡੀ ਆਪਣੀ ਰਵਿੰਦਰ ਤੇ ਆਪਣੇ ਕੋਲ ਇੱਕ ਸਨਿਆਸੀ ਸਾਦਾ ਦੀ ਕੁੜੀ ਆ ਜੀ ਸਨਿਆਸੀ ਸਾਧ ਹੁੰਦੇ ਨੇ ਜਿਹੜੇ ਤੇ ਉਹਨਾਂ ਨੂੰ ਮੁੰਡਾ ਫੌਜੀ ਚਾਹੀਦਾ ਜੀ ਜੇ ਫੌਜੀ ਨਾ ਹੋਇਆ ਤਾਂ ਇਧਰ ਹੀ ਕੋਈ ਮਲਾਜ਼ਮ ਹੋਵੇ ਮੁੰਡਾ ਜ਼ਮੀਨ ਜਮੂਨ ਦਾ ਜਾਦੇ ਰੌਲਾ ਹੈ ਨਹੀਂ ਬਸ ਮੁੰਡਾ ਮਲਾਜ਼ਮ ਹੋਵੇ ਚਾਹੇ ਮੁੰਡਾ ਫੌਜੀ ਹੋਵੇ ਜਾਂ ਫਿਰ ਇੱਥੇ ਹੋਵੇ ਡਾਕ ਪੀਲੈਂਡ ਦੇ ਵਿੱਚ ਪੁਲਸ ਲੈਣ ਦੇ ਵਿੱਚ ਹੋਵੇ ਤੇ ਆਪਾਂ ਨੂੰ ਇਦਾਂ ਦਾ ਮੁੰਡਾ ਚਾਹੀਦਾ ਜੀ ਪਰ ਪਰਿਵਾਰ ਵਿਆਹ ਵਧੀਆ ਕਰਦਾ ਮੰਗ ਡਿਮਾਂਡ ਨਹੀਂ ਦਿੰਦਾ ਪਰਿਵਾਰ ਤੇ ਜ਼ਮੀਨ ਜਮੂਨ ਦਾ ਕੋਈ ਰੋਲਾ ਨਹੀਂ ਹੈਗਾ ਜੀ ਕੁੜੀ ਹੈਗੀ ਐ ਇੱਧਰ ਸੰਗਰੂਰ ਏਰੀਏ ਚੋਂ ਆਪਾਂ ਨੂੰ ਏਰੀਆ ਸੰਗਰੂਰ ਧੂਰੀ ਮਰੇਲ ਕੋਟਲਾ ਪਟਿਆਲਾ ਭਵਾਨੀਗੜ ਤੇ ਪਾਤੜਾ ਡਿਹੜਵਾ ਇੱਥੇ ਤੱਕ ਜਾਣਗੇ ਇੱਧਰੋਂ ਬਰਨਾਲਾ ਬਰਨਾਲਾ ਪੱਖੋ ਕੈਂਚੀਆਂ ਤੱਕ ਚਲੇ ਜਾਣਗੇ ਜੀ ਆਪਾਂ ਨੂੰ ਮੁੰਡਾ ਸੰਿਆਸੀ ਸਾਧਾ ਦਾ ਹੋਵੇ ਚਾਹੇ ਜੱਟਾਂ ਦਾ ਹੋਵੇ ਜ਼ਮੀਨ ਦਾ ਕੋਈ ਰੋਲਾ ਨਹੀਂ ਹੈਗਾ ਵੀਡੀਓ ਨੂੰ ਕਰਦੇ ਦੱਬ ਕੇ ਸ਼ੇਅਰ ਤੇ ਕੁੜੀ ਦੀ ਆਈਟੀਆਈ ਕਰੀ ਹੋਈ ਆ 12ਵੀਂ ਤੋਂ ਬਾਅਦ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਇੱਕ ਜੀ ਧਾਨਕਿਆਂ ਦੀ ਕੁੜੀ ਆਈ ਹੈ ਧਾਨਕਿਆਂ ਦੀ ਕਾਸਟ ਵਗੈਰਾ ਮੈਨੂੰ ਵੀ ਨਹੀਂ ਪਤਾ ਵੀ ਧਾਨਕੇ ਹੁੰਦੇ ਕੀ ਨੇ ਤੇ ਧਾਨਕਿਆਂ ਦੀ ਕੁੜੀ ਆਈ ਹੈ ਜੀ ਪੰਜਾਬੀ ਬੋਲਦੇ ਨੇ ਪੰਜਾਬੀ ਧਾਨਕੇ ਨੇ ਤੇ ਆਪਾਂ ਨੂੰ ਉਹਦੇ ਲਈ ਇੱਕ ਚਾਹੀਦਾ ਵਧੀਆ ਲੜਕਾ ਜਮੀਨ-ਜਮੂਨ ਦਾ ਕੋਈ ਰੋਲਾ ਨਹੀਂ ਹੈਗਾ ਤੇ ਮੁੰਡਾ ਵਧੀਆ ਕੰਮਕਾਰ ਕਰਦਾ ਹੋਵੇ ਤੇ ਪੂਰਾ ਜ਼ਿੰਮੇਵਾਰੀ ਵਾਲਾ ਪਰਿਵਾਰ ਹੈ ਜੀ ਆਪਣੀ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਵੀ ਕੋਈ ਮੁੰਡਾ ਵਧੀਆ ਕਾਰੋਬਾਰ ਹੋਵੇ ਬਸ ਜ਼ਮੀਨ-ਜਮੂਨ ਦਾ ਕੋਈ ਚੱਕਰ ਨਹੀਂ ਚਾਹੀ ਕਿੱਲਾ ਵੀ ਵਾਹਣ ਦਾ ਨਾ ਹੋਵੇ ਪਰ ਵਧੀਆ ਜਿਵੇਂ ਦਿਹਾੜੀ ਟੱਪਾ ਕਰਦੇ ਹੁੰਦੇ ਨੇ ਮੁੰਡੇ ਜਾਂ ਕੋਈ ਕੋਈ ਚਾਹੇ ਆਪਦਾ ਕੰਮ ਕਰਦਾ ਹੋਵੇ ਵਧੀਆ ਦਿਹਾੜੀ ਵੀ ਹੁਣ ਤਾਂ 700 ਨੂੰ ਪਹੁੰਚੀ ਪਈ ਆ ਦਿਹਾੜੀ ਵੀ ਕਰਦਾ ਹੋ ਤਾਂ ਵਧੀਆ ਗੱਲ ਹੈ ਇਹ ਮੈਸਤਰੀ ਵਾਲੀ ਦਿਹਾੜੀ ਹੁਣ ਪਹੁੰਚ ਗਈ 700 ਤੱਕ ਅਗਲਾ ਕਹਿੰਦਾ ਵੀ 21000 ਰੁਪਏ ਦਾ ਮਹੀਨੇ ਦਾ ਕਮਾਈ ਲਊਗਾ ਤੇ ਆਪਣੀ ਹੱਥ ਬੰਨ ਕੇ ਬੇਨਤੀ ਹੈ ਜੀ ਤੇ ਇਦਾਂ ਦੀ ਲੜਕੀ ਪਹਿਲੀ ਵਾਰ ਆਈ ਹੈ ਸਾਡੇ ਕੋਲ ਜਿੰਨਾਂ ਨੂੰ ਕੋਈ ਜ਼ਮੀਨ ਦਾ ਚੱਕਰ ਨਹੀਂ ਹੈਗਾ ਤਾਂ ਵੀਡੀਓ ਨੂੰ ਕਰ ਦੋ ਤਾਂ ਬਕੇ ਸ਼ੇਅਰ ਕੁੜੀ ਹੈਗੀ 25 ਸਾਲ ਦੀ ਧੰਨਵਾਦ ਹਾਂਜੀ ਸਸਰੀ ਕਾਲ ਮੈਂ ਸੋਡੀ ਆਪਣੀ ਰਿਪਿੰਦਰ ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਲੜਕੀ ਆਈ ਹੈ ਜੀ ਮੁੰਡਾ ਆਪਨ 8 ਤੋਂ 10 ਫੀਲਿਆਂ ਦੇ ਵਿੱਚ 57 56 58 ਇੰਨੀ ਹਾਈਟ ਤੋਂ ਜ਼ਿਆਦਾ ਨਾ ਹੋਵੇ ਤੇ ਮੁੰਡਾ ਖੇਤੀ ਕਰਦਾ ਹੋਵੇ ਚੱਲੂਗਾ ਕੁੜੀ ਵੀ ਘਰੇਲੂ ਹੈ ਜੀ 12 ਕ ਪੜੀ ਹੋਈ ਆ ਆਈ.ਟੀ.ਆਈ. ਕਰੀ ਹੋਈ ਆ ਕੁੜੀ ਦੀ ਦੋ ਪੈਣਾ ਇੱਕ ਭਰਾ ਕੁੜੀ ਇੱਧਰ ਲਈ ਹੋਈ ਆ ਜੀ ਕੁੜੀ ਹੈਗੀ ਮਰੇਲਕੋਟਲੇ ਏਰੀਏ ਦੀ ਆਪਾਂ ਨੂੰ ਮੁੰਡਾ ਵੀ ਇੱਥੇ ਨੇੜੇ-ਤੇੜੇ ਚਾਹੀਦਾ ਲੁਧਿਆਣਾ ਏਰੀਏ ਤੱਕ ਆਉਂਦੇ ਨੇ ਜੀ ਆਪਾਂ ਨੂੰ ਮੁੰਡਾ ਵਧੀਆ ਚਾਹੀਦਾ ਘਰੇਲੂ ਚਾਹੀਦਾ ਖੇਤੀਬਾੜੀ ਕਰਦਾ ਹੋਵੇ ਤੇ 8-10 ਕਿਲੇ ਜ਼ਮੀਨ ਦੇ ਹੁਣ ਵਿਆਹ ਤੇ ਵਿਆਹ ਪਰਿਵਾਰ ਵਧੀਆ ਕਰਦਾ ਠੀਕ ਹੈ ਸਾਭ ਜੇ ਨਾਲ ਮੰਗ ਡਿਮਾਂਡ ਨਾ ਹੋਵੇ ਵਿਆਹ ਪਰਿਵਾਰ ਪੂਰਾ ਵਧੀਆ ਕਰੂਗਾ ਜੀ ਤੇ ਵੀਡੀਓ ਨੂੰ ਕਰ ਦੋ ਦੱਬ ਕੇ ਸਿਰ ਆਪਾਂ ਨੂੰ ਜੱਟਾਂ ਦਾ ਲੜਕਾ ਹੀ ਚਾਹੀਦਾ ਜੀ ਹੋਰ ਕੰਟ ਵਾਲੇ ਸੰਪਰਕ ਨਾ ਕਰੋ ਧੰਨਵਾਦ ਹਾਂਜੀ ਸਤ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਵਿੰਦਰ ਤੇ ਆਪਣੇ ਕੋਲੇ ਸੁਨਿਆਰੀਆਂ ਦੀ ਲੜਕੀ ਦਾ ਰਿਸ਼ਤਾ ਆਇਆ ਜੀ ਡਿਵੋਰਸ ਹੋਇਆ ਹੋਇਆ ਹੈ 26 ਸਾਲ ਉਮਰ ਹੈ ਤੇ ਭੈਣ ਲੁਧਿਆਣੇ ਤੋਂ ਆਪਾਂ ਨੂੰ ਮੁੰਡਾ ਵੀ ਲੁਧਿਆਣੇ ਏਰੀਏ ਦੇ ਵਿੱਚ ਹੀ ਚਾਹੀਦਾ ਜੀ ਹੋ ਬੇਬੀ ਸਨਿਆਰਾ ਦਾ ਖੱਤਰੀਆਂ ਦਾ ਰੋੜਿਆਂ ਦਾ ਇਹ ਤਿੰਨ ਕਾਸਟਾਂ ਚੱਲ ਜਾਣਗੀਆਂ ਜੱਟ ਜ਼ਿਮੀਂਦਾਰਾਂ ਦੇ ਇਹਨਾਂ ਨੇ ਨਹੀਂ ਕਰਨਾ ਜੀ ਆਪਦੀ ਬਸ ਖੱਤਰੀ ਰੋੜੇ ਤੇ ਸਨਿਆਰੇ ਇਹ ਕਾਸਟ ਦੇ ਵਿੱਚ ਹੀ ਕਰਦੇ ਨੇ ਠੀਕ ਹੈ ਕੁੜੀ ਸਨਿਆਰਿਆਂ ਦੀ ਹੈ ਤੇ ਇੱਕ ਕੁੜੀ ਆਪਣੇ ਕੋਲੇ ਹੋਰ ਹੈ ਇਸੇ ਕੁੜੀ ਦੀ ਛੋਟੀ ਭੈਣ ਉਹ ਸੁਨਿਆਰਿਆਂ ਦੀ ਕਰਨਾ ਪਸੰਦ ਕਰਦੇ ਨੇ ਤੁਹਾਨੂੰ ਵੀ ਚਲੋ ਵੀ ਕੁਮਾਰਾ ਹੋਵੇ ਮੁੰਡਾ ਜਿਹੜਾ ਵੱਡੇ ਨੂੰ ਹੈ ਉਹ ਤਾਂ ਚਾਹੇ ਡਗੋਸੀ ਹੋਵੇ ਤੇ ਛੋਟੀ ਕੁੜੀ ਨੂੰ ਆਪਾਂ ਨੂੰ ਮੁੰਡਾ ਕੁਮਾਰਾ ਚਾਹੀਦਾ ਉਮਰ 20 ਸਾਲਾ ਕੁੜੀ ਦੀ ਧੰਨਵਾਦ ਜੀ